ਜਿਹੜੇ ਸਰਕਾਰੀ ਨੌਕਰੀਆਂ ਲਈ ਸਟਰਗਲ ਕਰਦੇ ਨੇ ਇਹ ਸਾਰੇ ਅਫੈਕਟਡ ਨੇ ਜਿਹੜਾ ਸੀਨੀਅਰ ਸਹਾਇਕ ਕਮ ਇੰਸਪੈਕਟਰ ਦਾ ਜਿਹੜਾ ਪੰਜਾਬ ਸਬੋਡਿਨੇਟ ਬੋਰਡ ਹੁੰਦਾ ਪੀਐਸਐਸ ਬੋਰਡ ਸਰਵਿਸਿਜ਼ ਬੋਰਡ ਉਹਨੇ ਇਹ ਜਿਹੜੀਆਂ ਰਿਕਰੂਟਮੈਂਟ ਸੀ ਭਰਤੀ ਸੀ ਉਸਨੇ ਕਰਦੀ ਸੀ ਤੁਹਾਨੂੰ ਯਾਦ ਹੋਵੇਗਾ ਸਾਰਾ ਕਿ ਸ਼ਾਇਦ 2022 ਦੀ ਗੱਲ ਯਾਰ ਨੈੱਪ ਤਸੀਲਦਾਰ ਦੇ ਪੇਪਰ ਕੀਤੇ ਗਏ ਸੀ ਇਸ ਸਰਕਾਰ ਵੱਲੋਂ ਇਸੇ ਐਸਐਸਪੋਰਟ ਵੱਲੋਂ ਜਾਂ ਸ਼ਾਇਦ ਪੀਪੀਐਸਸੀ ਵੱਲੋਂ ਉਹਦੇ 'ਚ ਵੀ ਬਹੁਤ ਵੱਡਾ ਕਪਲਾਆ ਸੀਗਾ ਕਿ ਜਿਹੜੇ ਨੈੱਪ ਤਸੀਲਦਾਰ ਟਾਪਰ ਸੀਗੇ ਸ਼ਾਇਦ ਜਿੰਨੇ ਵੀ ਗਿਣਤੀ ਸੀ 35 40 ਜਾਂ 40 45 ਦੀ ਉਹ ਸਾਰੇ ਪਟਵਾਰੀਆਂ ਦੇ ਪੇਪਰਾਂ ਵਿੱਚ ਖੇਲ ਹੋ ਗਏ ਸੀ ਔਰ ਉਹ ਸਾਰੇ ਜਿਹੜੇ ਨੈੱਪ ਤਸੀਲਦਾਰ ਸੀਗੇ ਉਹ ਪਾਏਗੇ ਕਿ ਇੱਕ ਪਾਰਟਿਕੂਲਰ ਰੀਜਨ ਜਿਵੇਂ ਕਿ ਇਸ ਐਸਐਸਏ ਦੇ ਪੇਪਰ ਵਿੱਚ ਵੀ ਗਰਪੱਟੀ ਇੱਥੇ ਜੇ ਸੰਗਰੂਰ ਮਾਨਸਾ ਤੇ ਲਹਿਰੇ ਦੇ ਨੇੜੇ ਤੇਰੇ ਦੇ ਸਾਰੇ ਕੈਂਡੀਡੇਟ ਉੱਥੋਂ ਦੇ ਸੀਗੇ ਗਵਰਨਮੈਂਟ ਨੂੰ ਪਬਲਿਕ ਪ੍ਰੈਸ਼ਰ ਦੇ ਅੱਗੇ ਗੋਡੇ ਟੇਕ ਕੇ ਉਹ ਸਾਰੀ ਭਰਤੀ ਨੂੰ ਦੁਬਾਰਾ ਉਹਨੂੰ ਰੱਦ ਕੀਤਾ ਗਿਆ ਤੇ ਨਵੇਂ ਸਿਰੇ ਤੋਂ ਭਰਤੀ ਜਿਹੜੀ ਸੀ ਉਹ ਕੀਤੀ ਗਈ ਬਲਕੇ ਭਗਵੰਤਪਾਨ ਨੇ ਸ਼ੈਟੇਗੋਰ ਥੀਏਟਰ ਦੇ ਵਿੱਚ ਇਸ ਗੱਲ ਦਾ ਆਪ ਇਸ ਨੂੰ ਕਬੂਲਿਆ ਵੀ ਕਿ ਨਹਿਰ ਤਹਿਸੀਲਦਾਰਾਂ ਦੇ ਪੇਪਰਾਂ ਦੇ ਵਿੱਚ ਬਹੁਤ ਕਪਲਾ ਹੋਇਆ ਲੀਕ ਹੋਏ ਪੈਸੇ ਦਾ ਆਦਾਨ ਪ੍ਰਦਾਨ ਇਸੇ ਤਰ੍ਹਾਂ ਨਾਲ ਇਹ ਜਿਹੜੇ ਐਸ ਐਸ ਏ ਦੇ ਪੇਪਰ ਹੋਏ ਇਹ 28 ਜਨਵਰੀ 2024 ਦਾ ਪੇਪਰ ਹੋਇਆ ਸੀਗਾ ਔਰ ਫਿਰ ਇਹਨੂੰ ਕਾਫੀ ਦੇਰ ਤੱਕ ਇਹਦੇ ਰਿਜ਼ਲਟਸ ਵਿਦ ਹੋਲਡ ਕੀਤੇ ਗਏ ਸ਼ਾਇਦ ਪਤਾ ਲੱਗਿਆ ਵਾ ਕਿ ਵਿਜੀਲੈਂਸ ਨੇ ਵੀ ਇਨਕੁਆਇਰੀ ਕੀਤੀ ਹੈ ਸ਼ਾਇਦ ਬੀ ਓ ਆਈ ਜਿਹੜੀ ਹੈ ਉਸਨੇ ਵੀ ਇਨਕੁਆਇਰੀ ਕੀਤੀ ਹੈ ਇੱਕ ਫਰਜ਼ੀ ਜੀ ਇਨਕੁਆਇਰੀ ਕੋਈ ਰਿਟਾਇਰਡ ਬਿਊਰੋਕ੍ਰੇਟ ਜਾਂ ਕਿਸੇ ਰਿਟਾਇਰਡ ਜੱਜ ਨੂੰ ਲਾ ਕੇ ਸਿਰਫ ਜਿਹਨੂੰ ਕਹਿੰਦੇ ਵਾਈਟ واਸ਼ ਕਰਨ ਵਾਸਤੇ ਪੂਰਾ ਜਿਹੜਾ ਸੀਗਾ ਲੋਕ ਦਿਖਾਵਾ ਕੀਤਾ ਤੇ ਹੁਣ ਇਹਨਾਂ ਨੇ ਜਿਹੜੇ ਰਿਜ਼ਲਟ ਸੀਗੇ ਆ ਹੁਣੇ ਰੀਸੈਂਟਲੀ ਕਿਹੜੀ ਤਰੀਕ ਨੂੰ ਛਾਇਕਤੇ ਆ ਪਿਛਲੇ ਹਫਤੇ ਨਤੀਜੇ ਕੱਢੇ ਨੇ ਐ ਨਵੇਂ ਤਸਿਲਦਾਰਾਂ ਦੀ ਭਰਤੀ ਦੇ ਤਰਜ਼ ਤੇ ਜਿਹੜੇ ਟਾਪਰ 44 ਕੈਂਡੀਡੇਟ ਨੇ 44 ਕੈਂਡੀਡੇਟਸ ਹੂ ਹੈਵ ਟਾਪਡ ਦ ਲਿਸਟ ਆਫ ਦਸ ਐਸਐਸਏ ਐਗਜ਼ਾਮ ਕਮ ਇਨਸਪੈਕਟਰ ਐਗਜ਼ਾਮ ਉਹਨਾਂ ਦੇ ਬਿਲਕੁਲ ਉਹੀ ਨਵੇਂ ਤਸਿਲਦਾਰਾਂ ਵਾਲੇ ਇਲਜ਼ਾਮ ਲੱਗ ਰਹੇ ਨੇ ਮਿਸਾਲ ਦੇ ਤੌਰ ਤੇ ਜਿਹੜੇ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਇਸ ਪੇਪਰ ਵਿੱਚ ਚਾਹੇ ਸਹੀ ਤੇ ਚਾਹੇ ਗਲਤ ਜਿਹੜੇ ਆਨਸਰ ਕੀਜ਼ ਹੁੰਦੇ ਨੇ ਏ ਬੀ ਸੀ ਡੀ ਚੁਤਾਲੀਆਂ ਦੇ ਬਿਲਕੁਲ ਇਨਬਿਨ ਨੇ ਜੇ ਇੱਕ ਨੇ ਇਨਕਰੈਕਟ ਕੀਤਾ ਤੇ ਸਾਰਿਆਂ ਨੇ ਇਨਕਰੈਕਟ ਕੀਤੇ ਜੇ ਇੱਕ ਨੇ ਉਸ ਨੂੰ ਸਿਲੈਕਟ ਕੀਤਾ ਕਰੈਕਟ ਆਨਸਰ ਹੈ ਜਿਹੜੀ ਵੀ ਕੀ ਸਿਲੈਕਟ ਕੀਤੀ ਤੇ ਸਾਰਿਆਂ ਨੇ ਉਹ ਸਿਲੈਕਟ ਕੀਤੇ ਇਹਦੇ ਚ ਇੱਕ ਗੱਲ ਹੋਰ ਵੀ ਪਾਈ ਗਈ ਇਸ ਭਰਤੀ ਚ ਕਿ ਬਹੁਤ ਸਾਰੇ ਜਿਹੜੇ ਹਨ ਉਹ ਆਪਸ ਵਿੱਚ ਰਿਲੇਟਿਡ ਕੈਂਡੀਡੇਟ ਸਿਲੈਕਟ ਹੋਏ ਨੇ ਜਿਵੇਂ ਕਿ ਇੱਕ ਘਰ ਵਾਲਾ ਤੇ ਇੱਕ ਘਰ ਵਾਲੀ ਇੱਕ ਸ਼ਾਇਦ ਫਰਸਟ ਕਜ਼ਨ ਚਾਚੇ ਦੇ ਪੁੱਤ ਪਰਾ ਇੱਕ ਸ਼ਾਇਦ ਪ੍ਰੋਬੇਬਲੀ ਸਾਲਾ ਤੇ ਭਨੋਇਆ ਇਹ ਸਾਰੀਆਂ ਗੱਲਾਂ ਕੋਇਨਸੀਡੈਂਸ ਨਹੀਂ ਹੋ ਸਕਦੀਆਂ ਇਹ ਸਾਰੀ ਜਿਹੜੀਆਂ OMR ਸ਼ੀਟਸ ਗਿਆ ਅਗਰ ਇਸ ਨੂੰ ਸਾਰੀਆਂ ਨੂੰ ਅਚੀ ਤਰੀਕੇ ਨਾਲ ਕੋਈ ਪ੍ਰੋਪਰ ਨਿਰਪੱਖ ਜਾਂਚ ਹੋਵੇਗੀ ਤਾਂ ਪਹਿਲਾਂ ਇੱਥੇ ਬੜੇ ਜਾਣਗੇ ਦੂਸਰਾ ਹੈਗਾ ਕਿ ਇਹਦੀ ਜੀਓਗ੍ਰਾਫੀਕਲ ਕਨਸੈਂਟਰੇਸ਼ਨ ਆਫ ਟਾਪਰਸ ਜਿਦਾ ਮੈਂ ਪਹਿਲਾਂ ਕਿਹਾ ਇਹ 44 ਚੋਂ 35 ਜਿਹੜੇ ਨੇ ਜਿਹੜਾ ਖੱਗਰਪੱਟੀ ਮੈਂ ਜ਼ਿਕਰ ਕੀਤਾ ਸੰਗਰੂਰ ਮਾਨਸਾ ਫਤਿਹਾਬਾਦ ਮੂਨਕ ਤੇ ਪਾਟੜਾ ਇੱਥੇ ਕਿ ਜਿਹੜੇ ਹੈ ਇਹਦਾ ਮਤਲਬ ਇਹ ਹੁੰਦਾ ਕਿ ਇਹ ਸਾਰਾ ਜਿਹੜਾ ਪੈਸਾ ਇਹ ਜਿਹੜਾ ਪੇਪਰ ਹੈ ਇਹ ਪਹਿਲਾਂ ਇਹਨਾਂ ਜੇਤੂ ਉਮੀਦਵਾਰਾਂ ਨੂੰ ਪੜਾਇਆ ਗਿਆ ਦਿੱਤਾ ਗਿਆ ਉਹਨਾਂ ਨੂੰ ਰੱਟੇ ਲਵਾਏਗੇ ਉਹਨਾਂ ਨੂੰ ਆਫਕੋਰਸ ਪੈਸੇ ਲੈ ਗਿਆ ਹੋਂਗੇ ਇੱਦਾਂ ਤਾਂ ਫ੍ਰੀ ਕੋ ਦਿੰਦਾ ਨਹੀਂਗਾ ਤੁਹਾਨੂੰ ਪਤਾ ਕਿ ਕਿਸੇ ਵੀ ਸਰਕਾਰੀ ਨੌਕਰੀ ਲੈਣ ਵਾਸਤੇ ਲੋਕੀ ਲੱਖਾਂ ਰੁਪਏ ਚੱਕੀ ਫਿਰਦੇ ਨੇ ਮੇਰੇ ਕੋਲ ਕਈ ਵਾਰੀ ਵਿਚਾਰੇ ਪਹੁੰਚ ਕਰਦੇ ਨੇ ਪਿੰਡਾਂ ਦੇ ਲੋਕੀ ਔਰ ਪਤਾ ਨਹੀਂ ਕਿੰਨੇ ਲੋਕ ਪੈਸੇ ਦੇ ਬੈਠੇ ਹੁਣੇ ਕਨਸਟੇਬਲ ਦੀ ਭਰਤੀ ਵਾਸਤੇ ਰੁਪਈਆ 5-5 7-7 10-10 ਲੱਖ ਰੁਪਏ ਚੱਕੀ ਫਿਰਦੇ ਨੇ ਬਥੇਰਾ ਸਮਝਾਈਦਾ ਕਿ ਇਹਦੇ ਕੋਈ ਪੈਸੇ ਨਾ ਦਿਓ ਪਹਿਲਾਂ ਤੁਹਾਡਾ ਫਿਜ਼ੀਕਲ ਹੋਊਗਾ ਤੁਹਾਡੇ ਰਿਟਨ ਐਗਜ਼ਾਮੀਨੇਸ਼ਨ ਕਾਫੀ ਡਿਸਕਰੇਜ ਕੀਤਾ ਪਰ ਲੋਕੀ ਚੱਕੀ ਫਿਰਦੇ ਨੇ ਬਿਕੋਜ਼ ਥੇਅਰ ਇਜ਼ ਕੰਪਲੀਟ ਡਰਕ ਔਰ ਐਸੇ ਕਰਕੇ ਜਦੋਂ ਸਰਕਾਰੀ ਨੌਕ ਜੋਬਸ ਨਹੀਂ ਮਿਲਦੀਆਂ ਬੱਚੇ ਵਿਚਾਰੇ ਮਯੂਸ ਹੋ ਕੇ ਜਾਂਦਾ ਵਿਦੇਸ਼ਾਂ ਨੂੰ ਭੱਜ ਜਾਂਦੇ ਨੇ ਜਾਂ ਦੇ ਫਾਲ ਇੰਟੂ ਦਿਸ ਡਰਗ ਟਰੈਪ ਇਹ ਸਾਰੀ ਗੱਲਾਂ ਪਾਣ ਪਤਾ ਦੂਸਰਾ ਤੀਸਰਾ ਜਿਹੜਾ ਹੈ ਉਹਨਾਂ ਦੀ ਜਿਹੜੀ ਸਸਪੀਸ਼ਸ ਜਿਹੜੀ ਪਰਫਾਰਮੈਂਸ ਡਿਸਪੈਰਿਟੀ ਹੈ ਉਹਦੇ ਵਿੱਚ ਮਤਲਬ ਕਿ ਕਿਵੇਂ ਹੈ 44 ਜਿਹੜੇ ਹੈਗੇ ਨੇ ਉਹ ਹੁਣਾਂ ਕਿ ਟਾਪਰ ਹੋ ਗਏ ਜਦ ਕਿ ਜਿਹੜੇ ਪਹਿਲਾਂ ਇਹਨਾਂ ਨੇ ਇਮਤਿਹਾਨ ਦਿੱਤੇ ਸਾਰਿਆਂ ਨੇ ਪੰਜਾਬੀ ਦੇ ਪੇਪਰਾਂ ਵਿੱਚ ਫੇਲ ਹੁੰਦੇ ਰਹੇ ਨੇ ਕੋਈ ਕੱਢੂਗਾ ਤਾਂ ਦੇਖੂਗਾ ਤਾਂ ਪਤਾ ਲੱਗ ਜੂ ਜਿਹੜੇ ਹੋਰ ਕੰਪੀਟੀਟਿਵ ਇਗਜ਼ਾਮ ਹੋਏ ਨੇ ਖਾਸ ਤੌਰ ਦੇ ਉੱਤੇ ਜਿਹੜੇ ਮਗਲੇ ਜਿਹੜੇ ਘੱਟ ਚੈਲੈਂਜਿੰਗ ਹੋਣਗੇ ਉਹਨਾਂ ਵਿੱਚ ਫੇਲ ਹੁੰਦੇ ਰਹੇ ਨੇ ਸਾਰੇ ਤੇ ਗਰੁੱਪ ਬੀ ਦੇ ਇਮਤਿਹਾਨ ਜਿਹੜਾ ਕਿ ਔਖਾ ਪੇਪਰ ਆ ਉਥੇ ਆ ਕੇ ਸਾਰੇ ਟੌਪ ਕਰ ਗਏ ਤੇ ਪਾਸ ਹੋ ਗਏ ਨੇ ਇਹ ਕਿਵੇਂ ਹੋ ਸਕਦਾ ਵਾ ਔਰ ਜਿਹੜੀ ਟਰਾਂਸਪੇਰੈਂਸੀ ਤੇ ਅਕਾਉਂਟੇਬਿਲਟੀ ਜਿਹੜੀ ਸਰਕਾਰ ਕਹਿੰਦੀ ਅਸੀਂ ਕੱਟੜ ਇਮਾਨਦਾਰਾਂ ਦੀ ਸਰਕਾਰ ਆ ਜੀ ਇਹ ਸਾਰਾ ਉਹਨਾਂ ਨੇ ਮੇਰੇ ਸਾਹਮਣੇ ਨਾਲ ਇਹ ਬੇਈਮਾਨੀ ਦਾ ਇੱਕ ਫਰਾਡ ਦਾ ਇੱਕ ਬੜਾ ਗਲੇਰਿੰਗ ਐਗਜ਼ਾਮਪਲ ਹੈ ਇਹ ਸਾਫ਼ ਦੱਸਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਬੱਤੀ ਨਾ ਸਿਰਫ ਐਸਐਸਏ ਕਮਨ ਇਨਸਪੈਕਟਰਸ ਨਹੀਂ ਬਲਕਿ ਨਾ ਸਿਰਫ ਨੈਪ ਤਸਿਲਦਾਰ ਨਹੀਂ ਜਿੰਨੀਆਂ ਭਰਤੀਆਂ ਕੀਤੀਆਂ ਜਾਦੀਆਂ ਨੇ ਇਹਨਾਂ ਵਿੱਚ ਸਾਰਾ ਘੁਟਾਲੇਬਾਜ਼ੀ ਜਿਵੇਂ ਕਿ ਕਦੀ ਬਿਹਾਰ ਚ ਸੁਣਦੇ ਸੀ ਕਿ ਪੇਪਰ ਲੀਕ ਹੋ ਰਿਹਾ ਵਾ ਜਾਂ ਹੋਰ ਨਹੀਂ ਬੈਕਵਰਡ ਸਟੇਟਸ ਯੂਪੀ ਵਗੈਰਾ ਸੁਣਦੇ ਸੀਗੇ ਉਸੇ ਹੀ ਟੈਕਨੋਲੋਜੀ ਦੇ ਨਾਲ ਉਸੇ ਹੀ ਤਰਜ਼ ਦੇ ਨਾਲ ਉਸੇ ਹੀ ਸੇਮ ਜਿਹੜਾ ਮੈਥਡੋਲੋਜੀ ਅਪਲਾਈ ਕਰਕੇ ਤੇ ਇਹਨਾਂ ਪੇਪਰਾਂ ਵਿੱਚ ਚਿਹਤਿਆਂ ਨੂੰ ਔਰ ਚਿਹਤਿਆਂ ਨਾਲੋਂ ਵੀ ਆਈ ਊਡ ਸੇ ਦਿਸ ਇਸ ਦਿਸ ਇੰਟਾਇਰ ਰਿਕਰੂਟਮੈਂਟ ਆਫ ਐਸਐਸਏ ਕਮ ਇਨਸਪੈਕਟਰਸ ਸਮੈਕਸ ਆਫ ਡੀਪ ਰੂਟਡ ਕਨਸਪੀਰੇਸੀ ਐਂਡ ਕ腐ਸ਼ਨ ਹੁਣ ਇਹਦੀ ਜਾਂਚ ਕੌਣ ਕਰੇਗਾ ਆਪਾਂ ਸਾਰੇ ਜਾਣਦੇ ਕਿ ਵਿਜੀਲੈਂਸ ਜਿਹੜੀ ਹੈ ਪੰਜਾਬ ਦੀ ਉਹ ਤਾਂ ਸਿਰਫ ਗਰੋਧੀਆਂ ਨੂੰ ਠੋਕਣ ਦੇ ਪਰਚੇ ਦਰਜ ਕਰਨ ਤੇ ਜਿਹੜੇ ਕੋਈ ਵਿਚਾਰੇ ਹਿਊਮਨ ਰਾਈਟ ਐਕਟੀਵਿਸਟ ਆ ਉਹਨਾਂ ਨੂੰ ਕਿੱਦਾਂ ਉਹਨਾਂ ਦੇ ਮੂੰਹ ਬੰਦ ਕਰਾਇਆ ਜਾਂਦਾ ਉਸਿਆ ਸਿਰਕੀ ਬਿਜ਼ਨਸ ਦਾ ਕੰਮ ਤਾਂ ਇਹ ਸੀਗਾ ਕਿ ਅਗਰ ਕੋਈ ਪੇਪਰ ਪਰਤੀ ਲੀਕੇਜ ਕੋ ਗਲਤ ਹੋ ਰਹੀ ਆ ਤੇ ਇਹਦੇ ਤੇ ਤੁਸੀਂ ਪ੍ਰੋਪਰ ਜਾਂਚ ਕਰਕੇ ਤੇ ਜਿਹੜੇ ਰਿਸਪਾਂਸਿਬਲ ਬੰਦੇ ਉਹਨਾਂ ਨੂੰ ਫੜ ਕੇ ਅੰਦਰ ਦਿਓ ਆ ਤੁਸੀਂ ਦੇਖ ਰਿਹਾ ਹੋ ਕਿ ਤਾਂ ਲੜਕੀਆਂ ਵਿਚਾਰੀਆਂ ਖੜੀਆਂ ਨੇ ਇਹਨਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਆਪਣੇ ਘਰਾਂ ਦੇ ਆਪਣੇ ਮਾਪਿਓ ਦਾ ਪੈਸਾ ਖਰਚ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਿਊਸ਼ਨਾਂ ਲੈ ਕੇ ਕਿੱਥੇ ਕਿੱਥੇ ਅਕੈਡਮੀਆ ਜੁਆਇਨ ਕਰਕੇ ਇਹ ਵਿਚਾਰੇ ਮਸੀਂ ਤਿਆਰ ਕਰਦੇ ਨੇ ਤੇ ਜਦੋਂ ਪੇਪਰ ਆਉਂਦਾ ਵਾ ਤੇ ਠੱਗ ਠੋਰ ਬੇਈਮਾਨ ਲੋਕ ਜਿਹੜੇ ਨੇ ਉਹ ਪੈਸੇ ਦੇ ਕੇ ਤੇ ਗਾਹ ਲੰਗ ਜਾਣੇ ਨੇ ਜਿਹੜਾ ਦੀ ਕੋਈ ਮੈਰਿਟ ਨਹੀਂ ਸੋ ਇਹ ਸਾਰੇ ਮਸਲੇ ਨੂੰ ਰੱਖ ਕੇ ਅਸੀਂ ਇਹਦਾ ਧਿਆਨ ਮੈਂ ਅੱਜ ਗਵਰਨਰ ਪੰਜਾਬ ਕਿਉਂਕਿ ਹੋਰ ਤਾਂ ਕੋਈ ਅਥਾਰਟੀ ਸਾਡੇ ਕੋਲ ਬਚੀ ਨਹੀਂ ਗਈ ਰਾਜਪਾਲ ਪੰਜਾਬ ਨੂੰ ਇਸ ਪੱਤਰ ਨੂੰ ਫਾਰਵਰਡ ਕੀਤਾ ਵਾ ਔਰ ਉਹਨਾਂ ਤੋਂ ਮੰਗ ਕੀਤੀ ਕਿ ਇਹਦੀ ਸੀਬੀਆਈ ਜਾਂਚ ਕਰਾ ਦਿਓ ਜਾਂ ਫਿਰ ਕੋਈ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਦਿਓ ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਏਜੰਸੀ ਤੋਂ ਜਾਂਚ ਕਰਾਉਣੀ ਸਮਝ ਲਓ ਕਿ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਬਰਾਬਰ ਆ ਮੈਂ ਰਾਜਪਾਲ ਸਾਹਿਬ ਨੂੰ ਅੱਜ ਪੱਤਰ ਲਿਖ ਕੇ ਇਹ ਸਾਰਾ ਜਿਹੜਾ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਇਸ ਦੀ ਪੂਰੀ ਸੀਬੀਆਈ ਦੀ ਪੁਖਤਾ ਟਾਈਮ ਬੋਰਡ ਜਾਂਚ ਮੰਗ ਕੀਤੀ ਔਰ ਜਿਹਨਾਂ ਲੋਕਾਂ ਨੇ ਗੁਨਾਹ ਕੀਤਾ ਚਾਹੇ ਉਹ ਐਸਐਸਬੋਡ ਦੇ ਅਧਿਕਾਰੀ ਨੇ ਚਾਹੇ ਉਹ ਦਲਾਲ ਨੇ ਵਿੱਚ ਪੀਪਲ ਪੀਪਲ ਦੀ ਕਰਨ ਵਾਲੇ ਉਹਨਾਂ ਸਾਰਿਆਂ ਦੇ ਖਿਲਾਫ ਬਣਦੀ ਪੁਖਤਾ ਕਾਰਵਾਈ ਹੋਵੇ ਔਰ ਇਸ ਪੇਪਰ ਨੂੰ ਰੱਦ ਕੀਤਾ ਜਾਵੇ ਇਸ ਪੇਪਰ ਨੂੰ ਸਕ੍ਰੈਪ ਕਰਕੇ ਨਵੇਂ ਸਿਰੇ ਤੋਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਐਸਐਸਏ ਕਮ ਇਨਸਪੈਕਟਰਸ ਦੀ ਜਿਹੜੀ ਭਰਤੀ ਆ ਉਹ ਨਵੇਂ ਸਿਰੇ ਤੋਂ ਕਰਾਈ ਜਾ